ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਧੁੱਪ ਨਿਕਲੀ ਸੀ ਤੇ ਮੈਂ ਕਿਹਾ ਵੀਡੀਓ ਬਣਾ ਲਾਂ। ਗੋਭੀ ਪੱਟਣ ਚੱਲੀ ਸੀ, ਪੱਟ ਲਈ ਸੀ ਜਾਣੀ ਕਿ ਉੱਥੇ, ਤੇ ਮੈਂ ਕਿਹਾ ਚੱਲ ਧੁੱਪ ਨਿਕਲਦੀ ਹੈ, ਵੀਡੀਓ ਬਣਾ ਲਈਏ। ਜਦੋਂ ਮੈਂ ਕੈਮਰਾ ਲੈ ਕੇ ਬਾਹਰ ਆਈ ਤਾਂ ਧੁੱਪ ਚਲੀ ਗਈ। ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਤੇ ਪਲੀਜ਼ ਵੀਡੀਓ ਫੁੱਲ ਵਾਚ ਕਰ ਲਿਓ। ਤੇ ਆ ਜਾਓ, ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਈਏ। ਲਓ ਜੀ, ਇੱਥੇ ਆਪਾਂ ਪਰ ਲਾਈ ਸੀ ਸਬਜ਼ੀ, ਸਾਰਾ ਸਬਜ਼ੀ ਵਾਲਾ ਥਾਂ ਇੱਥੋਂ ਆਪਾਂ ਲੈ ਲੈ ਕਰਾਏ ਤੇ ਚੱਕ ਲਿਆ ਜੀ। ਮਿੱਟੀ ਥੁੜ ਜਾਣੀ ਆ, ਪਹਿਲਾਂ ਲੱਗਦੀ ਸੀ ਜ਼ਿਆਦੇ ਆ। ਤੇ ਆਜੋ ਆਪਾਂ ਤੁਹਾਨੂੰ ਸਬਜ਼ੀ ਦਿਖਾ ਕੇ। ਮੈਂ ਸਬਜ਼ੀ ਗੋਭੀ ਤੋੜ ਰਹੀ ਸੀ, ਇੱਧਰ ਨਾ ਸਵਾਹ ਕੱਢੀ ਸੀ ਹਾਰੇ ਚੋਂ, ਅੱਗ ਪਾਉਣੀ ਸੀ ਦੁਬਾਰਾ ਦੁੱਧ ਧਰਨ ਵਾਸਤੇ। ਸਵਾਹ ਪਾਉਣ ਆਈ ਸੀ ਲਸਣ ਦੇ ਉੱਪਰ ਦੀ, ਜਿਹੜੀ ਹਾਰੇ ਚੋਂ ਕੱਢੀ ਦੀ ਆ, ਉਹ ਲਸਣ ਦੇ ਉੱਪਰ ਸਵਾਹ ਪਾ ਦਈਦੀ। ਉੱਥੇ ਬਤੂਆਂ ਦੇ ਬੂਟੇ, ਉਹਨਾਂ ਨੂੰ ਪਾ ਦਈਦੀ ਆ। ਤੇ ਦੇਖਿਆ ਤਾਂ ਗੋਭੀ ਆਪਣੀ ਪੱਟਣ ਦੇ ਲਾਇਕ ਹੋਈ ਪਈ ਸੀ। ਬੂਟੇ ਇੱਕ ਦਿਨ ਪੱਟ ਲਏ ਸੀਗੇ ਥੋੜ੍ਹੇ ਜਿਹੇ, ਤੇ ਕਿਉਂਕਿ ਜੀ ਮੇਰਾ ਗੇੜਾ ਘੱਟ ਵੱਜਦਾ, ਮਿਸਤਰੀ ਲੱਗੇ ਹੋਣ ਕਰਕੇ ਘਰੇ ਨਹੀਂ ਕੰਮ ਨਿਬੜਦੇ। ਹਵਾ ਕਾਫੀ ਚੱਲ ਰਹੀ ਸੀ, ਧੁੱਪ ਨਿਕਲੀ ਤੇ ਥੋੜ੍ਹੀ ਜਿਹੀ ਹਵਾ ਠੰਮ ਗਈ। ਉਧਰੋਂ ਆਪਣੇ ਮਟਰ ਵੀ ਲੱਗਣ ਲੱਗ ਗਏ ਆ ਜੀ। ਇੱਧਰ ਗੇੜਾ ਹੀ ਨਹੀਂ ਵੱਜਿਆ, ਵੇਖਿਆ ਹੀ ਨਹੀਂ। ਲਸਣ ਨੂੰ ਪਾਈ ਸੀਗੀ ਸਵਾਹ। ਤੇ ਇੱਧਰ ਆਪਣੇ ਬਤੂਏ ਵੀ ਹੋਏ ਆ ਡੰਗ ਜੋਗੇ, ਪਰ ਖਾਣ ਨੂੰ ਕੋਈ ਨਹੀਂ ਖਾਂਦਾ ਇਹਨਾਂ ਨੂੰ। ਤੇ ਇੱਧਰ ਆਪਣੇ ਅਮਰੂਦ ਨੂੰ ਅਮਰੂਦ ਲੱਗ ਰਹੇ ਆ ਜੀ, ਛੋਟਾ ਜਿਹਾ ਅਮਰੂਦ ਹੈ। ਦੇਖੋ ਕਿੰਨੇ ਅਮਰੂਦ ਦਾ ਫਲ ਚੱਕਿਆ ਇਹਨੇ। ਠੀਕ ਹੈ ਜੀ, ਇੱਧਰ ਆਪਣੇ ਮਟਰ ਲਾਏ ਆ ਨਾਲ ਨਾਲ ਵੱਟ ਤੇ, ਤੇ ਘਰ ਵਾਲਾ ਪਾਣੀ ਸਾਰਾ ਇੱਧਰ ਆਉਂਦਾ, ਤਾਂ ਕਰਕੇ ਆ ਖਾਲ ਸਾਰੀ ਭਰੀ ਪਈ ਆ। ਟਮਾਟਰ ਵੀ ਲੱਗ ਰਹੇ ਆ, ਪਰ ਕੱਚੇ ਆ ਹਜੇ। ਤੇ ਬਤੂਏ ਵੀ ਕਾਫੀ ਲੱਗੇ ਆ, ਮਟਰ ਵੀ ਲੱਗ ਰਹੇ ਆ। ਤੇ ਲਸਣ ਦੀ ਗਡਾਈ ਕਰਨ ਵਾਲੀ ਆ, ਪਰ ਟਾਈਮ ਨਹੀਂਗਾ, ਕਿਉਂਕਿ ਦਿਹਾੜੀਏ ਵੀ ਉੱਧਰ ਲੱਗੇ ਆ, ਕਿਸੇ ਦਾ ਟਾਈਮ ਨਹੀਂ ਘਰ ਦਾ ਕੰਮ ਕੰਪਲੀਟ ਕਰਨ ਵਿੱਚ। ਠੀਕ ਹੈ ਜੀ, ਤੇ ਗੋਭੀ ਆਪਣੀ ਬਹੁਤ ਸੋਹਣੀ ਹੋਈ, ਇੱਕ ਦਿਨ ਅੱਗੇ ਧਰੀ ਸੀ, ਅੱਜ ਹੁਣ ਆਪਾਂ ਫਿਰ ਦੁਬਾਰਾ ਪੱਟਦੇ ਹਾਂ। ਤੇ ਇੱਧਰ ਆਪਣੀਆਂ ਗਾਜਰਾਂ, ਮੇਥੀ ਤੇ ਪਾਲਕ ਵੀ ਬਹੁਤ ਵਾਰਾਂ ਵੱਢ ਲਿਆ ਵਾ। ਤੇ ਫਿਰ ਮੈਂ ਇੱਥੇ ਟੱਬ ਰੱਖ ਕੇ ਫੁੱਲ ਪੱਟਣ ਲੱਗ ਗਈ ਗੋਭੀ ਦੇ। ਫਿਰ ਸੋਚਿਆ ਚਲੋ ਵੀਡੀਓ ਬਣਾ ਲਈਏ। ਵੀਡੀਓ ਬਣਾਉਣ ਲਈ ਫਿਰ ਮੈਂ ਕੈਮਰਾ ਚੱਕਣ ਗਈ ਤੇ ਇੱਥੇ ਹੀ ਛੱਡ ਗਈ। ਇੱਕ ਫੁੱਲ ਹੁਣ ਐਡਾ ਆ ਹੋਇਆ ਵਾ, ਦੇਖਦੇ ਆ ਜਿਹੜਾ ਉਧਰ ਰਾਹ ਤੇ ਦੀਂਹਦਾ ਉਹ ਪੱਟ ਲੈਨੇ ਪਹਿਲਾਂ, ਤੇ ਕਿਉਂਕਿ ਇੱਕਦਮ ਹੀ ਫਿਰ ਗੋਭੀ ਹੋ ਜੂਗੀ। ਇੱਕ ਦਿਨ ਆਪਾਂ ਗਾਜਰਾਂ ਧਰ ਲਾਂਗੇ। ਅੱਜ ਆਪਣੇ ਸਾਗ ਮੁੱਕਿਆ।
ਲਓ ਜੀ, ਆਪਾਂ ਪੱਟ ਕੇ ਰੱਖ ਲਈ ਆ। ਦੋ ਫੁੱਲ ਮੈਂ ਘਰੇ ਲੈ ਗਈ ਅੱਗੇ ਪੱਟ ਕੇ, ਕੈਮਰਾ ਚੱਕਣ ਗਈ ਤੇ ਮੈਂ ਕਿਸੇ ਲਾਈਵ ਦੇ ਵਿੱਚ ਸੀਗੀ ਤੇ ਮੇਰਾ ਨੈੱਟ ਹੋ ਗਿਆ ਬੰਦ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਇੱਧਰ ਕੰਮ ਕਰ ਲੈਂਦੇ ਆ ਤੇ ਨਾਲੇ ਆਪਾਂ ਬਣਾ ਲੈਂਦੇ ਆ ਵੀਡੀਓ। ਤੇ ਬਾਹਰ ਦਾ ਤੁਹਾਨੂੰ ਮਾਹੌਲ ਇਸ ਤਰ੍ਹਾਂ ਦਾ ਵਾ। ਠੀਕ ਹੈ ਜੀ, ਪਹਿਲਾਂ ਪਿਛਲਾ ਵਿਹੜਾ ਬਣ ਰਿਹਾ, ਫਿਰ ਅਗਲੇ ਵਿਹੜੇ ਵੱਲ ਆਉਣਗੇ। ਠੀਕ ਹੈ, ਤੇ ਚਲੋ ਜੀ ਚੱਲ ਪਈਏ ਘਰ ਨੂੰ। ਆ ਲਓ ਜੀ, ਆਪਾਂ ਗੋਭੀ ਲੈ ਆਂਦੀ ਤੇ ਦਾਤੀ ਜਾਂ ਕਰਦ ਲਿਆਉਣੇ, ਉਹਦੇ ਨਾਲ ਵੱਢਦੇ ਆ, ਕਿਉਂਕਿ ਜੜ੍ਹਾਂ ਨੂੰ ਮਿੱਟੀ ਬਹੁਤ ਆ, ਫੁੱਲਾਂ ਦੇ ਵਿੱਚ, ਗੋਭੀ ਦੇ ਫੁੱਲਾਂ 'ਚ ਮਿੱਟੀ ਨਾ ਪੈ ਜੇ। ਤੇ ਦੂਜਾ ਆਪਾਂ ਸਮਾਨ ਪਾ ਦਾਂਗੇ ਪਸ਼ੂਆਂ ਨੂੰ ਤੇ ਇਹ ਬਾਅਦ 'ਚ ਕੱਟਦੇ। ਤੇ ਆਜੋ ਤੁਹਾਨੂੰ ਬਾਹਰ ਦਾ ਰਾਊਂਡ ਲਵਾ ਦਈਏ ਜੀ। ਇੱਥੋਂ ਮਿੱਟੀ ਚੱਕ ਕੇ ਕਿੱਧਰ ਜਾ ਰਹੀ ਹੈ ਤੇ ਕਿੰਨਾ ਆਪਣਾ ਕੰਮ ਕੰਪਲੀਟ ਹੋਇਆ। ਇੰਨੀ ਕੁ ਸਾਡੇ ਧੁੰਦ ਹੈ ਤੇ ਹਵਾ ਚੱਲ ਰਹੀ ਹੈ ਜ਼ੋਰਾਂ ਨਾਲ। ਆਪਣੇ ਬੱਜਰੀ ਮੁੱਕ ਗਈ ਸੀ, ਆਪਾਂ ਹੋਰ ਮੰਗਾਈ ਹੈ। ਦੇਖੋ ਹਵਾ, ਬਾਹਰ ਦਾ ਵਿਊ। ਬਹੁਤ ਸਾਰੇ ਹਨਾ ਹੋਰ ਮੈਨੂੰ ਭੈਣਾਂ ਵੀਰ ਦੇਖਦੇ ਹੋ, ਕਹਿੰਦੇ ਤੁਸੀਂ ਇੰਗਲਿਸ਼ ਦੇ ਵਿੱਚ ਵੀ ਟਾਈਟਲ ਪਾਇਆ ਕਰੋ, ਸਾਨੂੰ ਸਮਝ ਨਹੀਂ ਲੱਗਦੀ, ਸਾਨੂੰ ਪੰਜਾਬੀ ਜਾਂ ਗੁਰਮੁਖੀ ਪੜ੍ਹਨੀ ਨਹੀਂ ਆਉਂਦੀ ਤੁਹਾਡੀ ਲਿਖੀ ਵੀ। ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਜੀ। ਉੱਥੋਂ ਆਪਾਂ ਕੈਮਰਾ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਨੀਵਾਂ ਸੀਗਾ ਥਾਂ ਤੇ ਆਪਾਂ ਇੱਟਾਂ ਪੱਟ ਕੇ ਭਰਤੀ ਪਾ ਕੇ ਦੁਬਾਰਾ ਫੇਰ ਚਨਾਈ ਕਰ ਰਹੇ ਹਾਂ। ਠੀਕ ਹੈ ਜੀ। ਉਧਰਲੇ ਪਾਸੇ ਦਾ ਕੰਮ ਨਿਬੜ ਜੂਗਾ ਤੇ ਫੇਰ ਆਵਾਂਗੇ ਆਪਾਂ ਇੱਧਰ ਫਰੰਟ ਵਾਲੇ ਪਾਸੇ। ਤੇ ਇੱਧਰ ਆਪਣੀ ਰੇਤਾ ਲਾਈ ਆ ਘਰ, ਰੇਤਾ ਪਈ ਆ ਹਜੇ ਥੋੜ੍ਹੀ ਜਿਹੀ, ਪਰ ਹੋਰ ਮੰਗਾ ਲਈ ਸੀ, ਮੁੜ ਕੇ ਕੰਮ ਨਾ ਰੁਕੇ ਤਾਂ ਕਰਕੇ। ਤੇ ਅੱਜ ਧੁੱਪ ਨਿਕਲੂਗੀ, ਕਿਉਂਕਿ ਕੇਰਾਂ ਸੂਰਜ ਦਿਖਾ ਕੇ ਫੇਰ ਰੱਬ ਨੇ ਬੱਦਲਾਂ ਓਹਲੇ ਕਰ ਲਿਆ। ਹਵਾ ਚੱਲ ਰਹੀ ਹੈ ਤੇ ਧੁੰਦ ਜਾਊਗੀ ਚੱਕੀ ਤੇ ਇੱਥੇ ਵੀ ਥਾਂ ਹੋ ਜਾਊਗਾ ਸਾਫ਼। ਇੱਧਰਲਾ ਵਿਹੜਾ ਵੀ ਆਪਾਂ ਬਣਾ ਲਾਂਗੇ ਵਧੀਆ। ਹੁਣ ਆਪਣਾ ਵਿਹੜਾ ਇਸ ਤਰ੍ਹਾਂ ਦਾ ਸੀ, ਕੁਝ ਭਰਤੀ ਪਾਈ ਕਰਕੇ ਆਪਣਾ ਪੁਰਾਣਾ ਹੀ ਇੱਥੇ ਗੇਟ ਉਵੇਂ ਬਾਥਰੂਮ ਬਣੇ ਸੀ। ਤਰੇਲ ਦੇ ਨਾਲ ਸਾਰੇ ਬੂਟ ਭਿੱਜ ਗਏ, ਸਾਰੇ ਪੌਂਚੇ ਲਿਬੜ ਗਏ ਗਾਰੇ ਦੇ ਨਾਲ। ਤੇ ਹੁਣ ਆਪਾਂ ਗੋਭੀ ਦੀ ਕਟਿੰਗ ਕਰ ਲਈਏ। ਗੋਭੀ ਦੀ ਕਟਿੰਗ ਕਰਨ ਤੋਂ ਬਾਅਦ ਜੀ ਫਿਰ ਆਪਾਂ ਧਰਾਂਗੇ ਦੁੱਧ। ਇੱਥੇ ਇੰਨੀ ਕੁ ਮਿੱਟੀ ਇੱਥੋਂ ਰਹਿ ਗਈ, ਚੱਕ ਕੇ ਇੱਥੇ ਕਰਤੀ, ਕਿਉਂਕਿ ਇੱਥੇ ਭਰਤੀ ਪਾ ਕੇ ਸ਼ੈੱਡ ਬਣਾਉਣਾ ਵਾ। ਤੇ ਇੱਧਰ ਆਪਾਂ ਹਾਰੇ 'ਚ ਸਵਾਹ ਕੱਢ ਕੇ ਲੈ ਗਏ ਸੀ, ਹੁਣ ਆਪਣਾ ਚੌਂਤਾ ਇੱਧਰ ਲੈ ਆਂਦਾ ਆਪਾਂ। ਅਜੇ ਚੌਂਤੇ ਨੂੰ ਕੋਈ ਸੈੱਟ ਜਗ੍ਹਾ ਨਹੀਂ। ਇੰਨੀ ਹਵਾ ਵਗਦੀ ਹੈ, ਲਿਫਾਫੇ ਉੱਡ ਉੱਡ ਕੇ ਇੱਧਰੋਂ, ਜਦੋਂ ਹਵਾ ਵਗਦੀ ਉੱਧਰੋਂ ਇੱਧਰ ਨੂੰ, ਉੱਧਰਲਾ ਸਮਾਨ ਇੱਧਰ ਤੇ ਇੱਧਰਲਾ ਸਮਾਨ ਉੱਧਰ ਚਲਾ ਜਾਂਦਾ।
ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਇੱਥੇ ਜਦੋਂ ਹਵਾ ਵਗਦੀ ਹੈ ਨਾ, ਗਰਮੀ 'ਚ ਤਾਂ ਹੈਗੀ ਆ ਮੌਜ, ਸਰਦੀ ਦੇ ਵਿੱਚ ਨਹੀਂ ਇੱਥੋਂ ਖੜਿਆ ਜਾਂਦਾ, ਸੀਤ ਲਹਿਰ ਵਗਦੀ ਹੈ। ਗਰਮੀ 'ਚ ਤੇ ਇਹ ਹਵਾ ਏਸੀ ਦਾ ਕੰਮ ਕਰਦੀ ਆ ਆਰ ਪਾਰ। ਇੱਧਰ ਵੀ ਵਿਹੜਾ, ਉੱਧਰ ਵੀ ਵਿਹੜਾ, ਵਿਚਾਲੇ ਘਰ। ਠੀਕ ਹੈ ਜੀ, ਇੱਧਰ ਆਪਾਂ ਪਾ ਲਿਆ, ਚੱਕ ਕੇ ਲਿਆਂਦਾ ਹਾਰਾ, ਇਹ 'ਚ ਪਾਤੀ ਆ ਅੱਗ ਤੇ ਮਾੜੀ ਜਿਹੀ ਅੱਗ ਨਿਕਲਦੀ ਹੈ ਤੇ ਫੇਰ ਆਪਾਂ ਧਰਦੇ ਹਾਂ ਦੁੱਧ ਹਾਰੇ 'ਚ। ਇੱਧਰ ਆਪਾਂ ਚੱਕ ਲਿਆਂਦੀ ਸਬਜ਼ੀ, ਧੁੱਪ ਨਿਕਲੂਗੀ ਤੇ ਆਪਾਂ ਬਹਿ ਕੇ ਸਬਜ਼ੀ ਕੱਟ ਲਗੇ, ਨਾਲੇ ਲਾਈਵ ਅਟੈਂਡ ਕਰ ਲਾਂਗੇ ਕਿਸੇ ਨਾ ਕਿਸੇ ਭੈਣ ਵੀਰ ਦੀ। ਠੀਕ ਹੈ ਜੀ, ਪਸ਼ੂ ਆਪਾਂ ਕੱਢਦੇ ਹਾਂ ਥੋੜ੍ਹੀ ਦੇਰ ਬਾਅਦ ਬਾਹਰ, ਕਿਉਂਕਿ ਹਵਾ ਵਗਦੀ ਹੈ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਫੋਲੋ ਵਾਚ ਕਰ ਲਿਓ। ਜਿਹੜੇ ਚੈਨਲ ਤੇ ਨਿਊ ਆ, ਪਲੀਜ਼ ਉਹ ਚੈਨਲ ਨੂੰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ। Thank you for watching ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਜੀ। ਸਵੇਰ ਸ਼ਾਮ ਆਪਣਾ ਲਾਈਵ ਹੁੰਦਾ YouTube channel My Home and My Work channel ਤੇ। ਓਕੇ ਜੀ।